ਇਹ ਦਿਲਪ੍ਰੀਤ ਬੋਲਦਾ ਵਾ, ਮੈਂਬਰ ਸਾਹਿਬ ਪਿਆਰ ਨਾਲ। ਭਾਈ ਇਹਨਾਂ ਨੇ ਸਾਨੂੰ ਪੁੱਛਿਆ ਕਿ ਸ਼ਹਿਰੀ sarpanch ਸਾਹਿਬ ਨੇ, ਅਸੀਂ ਕੰਮ ਕਾਰ ਵਾਲੇ ਬੰਦੇ ਆ, ਸ਼ਾਮੀ ਪਤਾ ਲੱਗਾ ਕੋਈ ਬੰਦੇ ਚਾਰ ਇਕੱਠੇ ਹੋਏ ਆ, ਉਹਨਾਂ ਦੱਸਿਆ ਵੀ ਇਹ ਕੰਮ ਹੋਇਆ ਤੇ ਕਿੱਦਾਂ ਕਰਨਾ ਹੋਣਾ ਚਾਹੀਦਾ ਵਾ। ਇਹਨਾਂ ਨੇ ਬਿਨਾਂ ਪੁੱਛੋੜਾ ਸੈਨ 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 ਵੀ ਕਰਾਏ ਸਾਡੇ ਇਹਨਾਂ ਨੇ ਉਹ ਜਿਹੇ। ਮੈਂ ਇਹਨਾਂ ਪੁੱਛਿਆ ਵਾ, ਇਹਨਾਂ ਲੈ ਕੇ ਮੁੰਡੇ ਮਾਂਡੇ ਨਾਲ ਲੈ ਕੇ ਇਹਨਾਂ ਨੂੰ ਬੂਟੇ ਬਣਾ ਰਹੇ ਨੇ, ਰਾਤ ਰਾਤ ਜਿਹੜਾ ਲੱਗ ਗਏ।
ਠੀਕ।
ਉਹਨਾਂ ਨੂੰ ਇਹੀ ਸਮਝ ਚਾਹੀਦੀ ਹੈ ਵੀ
ਜਿਹੜੇ ਆ ਬੂਟੇ ਸੀ ਉਹ ਸਰਕਾਰੀ ਬੂਟੇ ਸੀ ਜਾਂ ਪਿੰਡ ਦੇ?
ਹਾਂ ਹਾਂ, ਸਰਕਾਰੀ।
ਠੀਕ।
ਪਿੰਡ ਸਕੂਲ ਸਕੂਲ ਦੀ ਜਿਹੜੀ ਆ ਗਰਾਊਂਡ ਆ।
ਠੀਕ।
ਹਾਂਜੀ, ਹਾਂ ਵਾਸਤੇ ਲਾਏ ਸੀ, ਉਹਨਾਂ ਨੂੰ ਧੱਕੇ ਨਾਲ ਬਿਠਾ ਕੇ। ਸਾਨੂੰ ਦੱਸੇ ਵੀ ਟਰਾਲੀ ਕਿੱਥੇ ਆ, ਕਿੱਥੇ ਨਹੀਂ ਬੂਟੇ, ਜਾਂ ਸਾਨੂੰ ਇਹੀ ਪਤਾ ਲੱਗੇ ਵੀ ਜਾਣ ਕੇ ਗੁਰਦਾ ਸਾਹਿਬ ਕੀ ਕੀਤਾ ਗਿਆ ਵਾ।
ਤੇ ਉਹਨਾਂ ਦਾ ਕੀ ਕੀਤਾ ਗਿਆ ਹੈ?
ਦੱਸਣ ਕਿ ਵੱਟੇ ਆ ਜਾਂ ਉਹਨਾਂ ਨੇ ਵੇਚੇ ਆ ਕਿ ਜਾਂ ਲੁਕਾਏ ਆ।
ਮੈਂ ਸਰਵਿੰਦਰ ਸਿੰਘ, ਪਿੰਡ ਮੁਸਤਾਬਾਦ ਸੱਜਦਾ, ਮੈਂਬਰ ਪੰਚਾਇਤ। ਜੇ ਜਿਹੜਾ ਮੁਸਤਾਬਾਦ ਦਾ sarpanch ਆ, ਉਹ ਸਾਡੇ ਬਿਨਾਂ ਕਹੇ ਤੋਂ ਕਿਸੇ ਨੂੰ ਪੁੱਛ ਗਿੱਛ ਨਹੀਂ, ਮੈਂਬਰ ਪੰਚਾਇਤ ਦੇ ਕਿਸੇ ਦੀ ਪੁੱਛ ਗਿੱਛ ਨਹੀਂ ਕਰਦਾ। ਉਹਨਾਂ ਆਪਣੇ ਹਿਸਾਬ ਦੇ ਨਾਲ ਆਪ ਹੀ ਰਾਤ ਰਾਤ ਬੂਟੇ ਵੱਢ ਕੇ, ਰਾਤ ਟਰਾਲੀ ਤੇ ਲੱਦ ਕੇ, ਪਤਾ ਨਹੀਂ ਇਸ ਟਾਈਮ ਕਿੱਥੇ ਲਗਾਈ ਦੇ ਆ।
ਠੀਕ ਹੈ ਜੀ।
ਹਾਂਜੀ।
ਕੀ ਹੋਰ ਕੀ ਸਮੱਸਿਆ ਤੁਹਾਡੀ?
ਸਮੱਸਿਆ ਸਾਡੀ ਗਲੀਆਂ ਗੁਲੀਆਂ ਨਹੀਂ ਆ ਵੀ ਜਿਹੜਾ ਹੁਣ ਸਾਡੇ ਨਾਲ ਉਹ ਵੇਰਵਾ ਰੱਖਣ ਡਿਆ ਰਾ, ਲਾਗੋਂ ਗਲੀ ਬਣ ਕੇ ਚੱਲ ਗਈ ਆ, ਨਾ ਸਾਡੀਆਂ ਉਹ ਗਲੀਆਂ ਬਣਾਉਣੀਆਂ, ਨਾ ਸਾਡੀ ਸੁਣਾਈ ਹੋਣੀ।
ਤੇ ਹੁਣ ਤੁਸੀਂ ਏਡੀਸੀ ਸਾਹਿਬ ਨੂੰ ਕੀ ਮੰਗ ਪੱਤਰ ਦੇਣਾ ਹੈ ਜੀ?
ਆਹੀਂ ਮੰਗਲ ਪੱਤਰ ਇਹੋ ਦਾਂਗੇ, ਸਾਡੀ ਸੁਣਾਈ ਕੀਤੀ ਜਾਏ। ਹਾਂਜੀ, ਤੇ ਬੂਟੇ ਦੱਸਣ ਵੀ ਕਿੱਥੇ ਰੱਖੇ ਦੇ ਨੇ ਨਾ, ਤੇ ਚਾਹੇ ਗੁਰਦੁਆਰਾ ਸਾਹਿਬ ਕਰਕੇ ਤੇ ਆ ਸਾਡਾ ਪਿੰਡ ਉਹਦੇ ਨਾਲ ਸਹਿਮਤ ਹੋ ਜਾਂਦਾ ਕਿ ਜੇ ਗੁਰਦੁਆਰਾ ਸਾਹਿਬ ਕਰਕੇ ਤੇ ਜਾਂ ਪੈਸੇ ਦੇ ਵੱਟ ਦਿੰਦੇ ਜਾਂ ਜਾ ਕੇ ਲੱਕੜੀ ਆ ਗੁਰਦੁਆਰਾ ਸਾਹਿਬ ਚਾੜ੍ਹਦੇ ਤੇ ਚਲੋ ਇੱਕ ਸੌ ਜਣਾ ਦੇ ਰਸਤੇ ਤੇ ਵੀ ਬੂਟੇ ਆ ਕਿੱਥੇ ਨੇ। ਹਾਂਜੀ, ਵਧੀਆ।
ਤੇ sarpanch ਨੇ ਵਢਾਇਆ?
sarpanch ਨੂੰ ਬਣਾਇਆ ਜੀ।
ਕਿਸੇ ਤੋਂ ਪੁੱਛ ਗਿੱਛ ਨਹੀਂ ਕੀਤੀ?
ਕਿਸੇ ਦੀ ਪੁੱਛ ਗਿੱਛ ਨਹੀਂ ਇਹਦੇ ਵਿੱਚ।
ਠੀਕ ਹੈ।
ਹਾਂਜੀ।